ਕੇ ਆਓ ਔਰ ਦੇਖ ਕੇ ਆਓ ਕਿ ਉੱਥੇ ਜਿਹੜੇ ਟੀਚਰ ਨੇ, ਉਹ ਕਿਸ ਤਰ੍ਹਾਂ ਬੱਚਿਆਂ ਨੂੰ ਪੜ੍ਹਾਉਂਦੇ ਨੇ। ਉਹਦਾ ਅਸਰ ਅੱਜ ਪੰਜਾਬ 'ਚ ਦਿਖਾਈ ਦੇ ਰਿਹਾ। ਸਾਡੇ ਡਿਪਟੀ DO ਸਾਹਿਬ ਖੜੇ ਨੇਗੇ, ਮਨਜੀਤ ਕੌਰ ਜੀ, ਇਹ ਬਿਲਕੁਲ ਦੱਸਣਗੇ ਕਿ ਕਿੰਨੇ ਬੱਚੇ ਸਾਡੇ JEE ਦੇ ਐਗਜ਼ਾਮ ਦੇ ਅੰਦਰ ਸਿਲੈਕਟ ਹੋਏ ਨੇ, ਕਿੰਨੇ ਨੂੰ ਸਾਡੇ ਨੂੰ ਸਰਕਾਰੀ ਸਕੂਲਾਂ 'ਚ MBBS ਦਾਖਲਾ ਮਿਲਿਆ, ਕਿੰਨੇ ਬੱਚੇ ਨੇ ਉਹ IIT ਦੇ ਵਿੱਚ ਜਾਣ ਲਈ ਆਪਣੇ ਆਪ ਨੂੰ ਚਲੇ ਗਏ ਤੇ ਜਾਣ ਲਈ ਆਪਣੇ ਆਪ ਨੂੰ ਟੈਸਟ ਕਰ ਰਹੇ ਨੇ। ਇਹ ਵੱਡੀਆਂ ਤਬਦੀਲੀਆਂ 3 ਸਾਲਾਂ 'ਚ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਕੀਤੀਆਂ ਨੇ। ਲਗਭਗ 20,000 ਅਧਿਆਪਕ ਨਵੇਂ ਭਰਤੀ ਕੀਤੇ ਗਏ ਨੇ ਔਰ ਭਰਤੀ ਪ੍ਰਕਿਰਿਆ ਲਗਾਤਾਰ ਜਾਰੀ ਆ। ਇਸੇ ਤਰੀਕੇ 12,700 ਉਹ ਕੱਚੇ ਅਧਿਆਪਕ ਜਿਨ੍ਹਾਂ ਦੀ ਬੜੀ 6000 ਨਿਗੂਣੀ ਤਨਖਾਹ ਸੀ, ਜਿਨ੍ਹਾਂ ਦੀ ਤਨਖਾਹ ਅੱਜ ਵਧਾ ਕੇ 23,000, 25,000, 28,000 ਕੀਤੀ ਗਈ ਆ ਔਰ ਇੰਕਰੀਮੈਂਟਲ ਵਾਧਾ ਹਰੇਕ ਸਾਲ ਹੁੰਦਾ ਗਾ, ਕਿਉਂਕਿ ਆਮ ਆਦਮੀ ਪਾਰਟੀ ਦਾ ਟੀਚਾ ਗਾ ਕਿ ਅੱਛੀ ਸਿੱਖਿਆ ਅੱਛੇ ਸਮਾਜ ਦੀ ਜਿਹੜੀ ਬੁਨਿਆਦ ਹੁੰਦੀ ਆ। ਸੋ ਅਸੀਂ ਬੁਨਿਆਦੀ ਢਾਂਚੇ ਦੇ ਅੰਦਰ ਵੱਡੀਆਂ ਤਬਦੀਲੀਆਂ ਜਿਹੜੀਆਂ ਉਹ ਕਰ ਰਹੇ ਹਾਂ। ਮੇਰਾ ਕਹਿਣ ਦਾ ਭਾਵ ਆ ਵੀਰੋ, ਜੋ ਗਰੰਟੀਆਂ ਦੇ ਕੇ ਆਮ ਆਦਮੀ ਪਾਰਟੀ ਸੱਤਾ ਚ ਆਈ ਸੀ, ਅਸੀਂ ਉਹਨਾਂ ਸਾਰੀਆਂ ਗਰੰਟੀਆਂ ਤੇ ਪਹਿਰਾ ਦੇ ਰਹੇ ਹਾਂ, ਉਹਨਾਂ ਗਰੰਟੀਆਂ ਨੂੰ ਪੂਰੀਆਂ ਕਰ ਰਹੇ ਹਾਂ। ਇਸ ਤੋਂ ਬਿਨਾਂ ਕੌਰੀਆਂ ਵਾਲੇ ਤੁਸੀਂ ਸਾਰੇ ਗਵਾਹ ਗੇ ਕਿ ਆਪਾਂ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਦੀ ਸ਼ੁਰੂਆਤ ਯੁੱਧ ਦੇ ਰੂਪ ਵਿੱਚ ਕੀਤੀ ਆ। ਜਿਵੇਂ ਨਾ ਬਾਰਡਰ ਤੇ ਲੜਾਈ ਲੜੀ ਜਾਂਦੀ ਆ, ਇਸ ਤਰ੍ਹਾਂ ਦੀ ਰਣਨੀਤੀ ਜਿਹੜੀ ਆ ਉਹ ਨਸ਼ਿਆਂ ਦੇ ਖਿਲਾਫ ਬਣਾਈ ਗਈ ਆ। ਚਾਹੇ ਬਾਰਡਰ ਹੋਵੇ, ਚਾਹੇ ਪਿੰਡ ਹੋਵੇ, ਚਾਹੇ ਸ਼ਹਿਰ ਹੋਵੇ, ਚਾਹੇ ਵਾਰਡ ਹੋਵੇ, ਹਰੇਕ ਜਗ੍ਹਾ ਦੇ ਉੱਤੇ ਜਿਹੜਾ ਵੀ ਨਸ਼ਾ ਤਸਕਰ ਆ, ਉਹਦੇ ਹੌਸਲੇ ਤਹਿਸ ਨਹਿਸ ਕੀਤੇ ਜਾ ਰਹੇ ਨੇ। ਉਹਦੇ ਵੱਲੋਂ ਕਮਾਏ ਕਾਲੇ ਧਨ ਕਰਕੇ ਬਣਾਈਆਂ ਬਿਲਡਿੰਗਾਂ ਤਹਿਸ ਨਹਿਸ ਕੀਤੀਆਂ ਜਾ ਰਹੀਆਂ ਨੇਗੀਆਂ, ਤਾਂ ਕਿ ਪੰਜਾਬ ਨੂੰ ਇੱਕ ਵਾਰ ਫੇਰ ਦੇਸ਼ ਦਾ ਮੋਹਰੀ ਸੂਬਾ ਬਣਾਇਆ ਜਾਵੇ। ਕਿਉਂਕਿ ਮੈਂ ਝਿਜਕਦਾ ਨਹੀਂ ਇਸ ਗੱਲ ਕਹਿਣ ਤੋਂ, ਸਾਰੇ ਟੀਚਰ ਸਾਹਿਬਾਨ ਗਵਾਹ ਨੇ ਕਿ 1985 ਤੇ ਗੱਲ ਕਰੀਏ, 1985 ਤੱਕ ਪੰਜਾਬ ਦੇਸ਼ ਦਾ ਨੰਬਰ 1 ਸੂਬਾ ਸੀ। ਕਾਹਦੇ ਚ? ਪਰ ਕੈਪੀਟਾ ਆਮਦਨ ਚ, ਯਾਨੀ ਪ੍ਰਤੀ ਵਿਅਕਤੀ ਆਮਦਨ। ਜੇ ਪ੍ਰਤੀ ਵਿਅਕਤੀ ਕਿੰਨੇ ਪੈਸੇ ਕਮਾਉਂਦਾ ਗਾ, ਤਾਂ ਪੰਜਾਬ ਨੰਬਰ 1 ਤੇ ਆਉਂਦਾ ਸੀ ਪੂਰੇ ਦੇਸ਼ ਦੇ ਅੰਦਰ। ਅੱਜ ਕਿੱਥੇ ਪਹੁੰਚ ਗਿਆ? ਅੱਜ 15ਵੇਂ ਨੰਬਰ ਤੇ ਪਹੁੰਚ ਗਿਆ। ਅੱਜ 15ਵੇਂ ਨੰਬਰ ਤੇ ਪਹੁੰਚ ਗਿਆ, ਕਿਉਂਕਿ ਪਿਛਲੇ 25-30 ਸਾਲ